ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮੈਨੂੰ ਕਈ ਕਮੈਂਟ ਆ ਰਹੇ ਸੀ ਕਿ ਜੈਸਮੀਨ ਮਾਲ ਤੇ ਤੇ ਮਿਸ kaalo ਤੇ ਵੀਡੀਓ ਲੈ ਕੇ ਆਓ। ਤੁਹਾਡੀ ਡਿਮਾਂਡ ਤੇ ਆਪਾਂ ਵੀਡੀਓ ਬਣਾਤੀ ਆ ਤੇ ਹੁਣ ਆਪਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਨ ਲੱਗੇ ਆ ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੇ
ਤੇ ਹੁਣ ਆਪਾਂ ਗੱਲ ਕਰਦੇ ਆ ਮੈਡਮ ਜੈਸਮੀਨ ਮਾਲ ਦੀ, ਜੋ ਕਿ ਦਿੱਲੀ ਦੀ ਮਾਰਕੀਟ 'ਚ ਘੁੰਮਦੀ ਫਿਰਦੀ ਆ। ਤੇ ਚਲੋ ਵੇਖਦੇ ਆ ਫਿਰ।
ਬਹੁਤ ਜ਼ਿਆਦਾ ਥੱਕ ਗਈ ਦਿੱਲੀ 'ਚ ਘੁੰਮ ਘੁੰਮ ਕੇ, ਘੁੰਮ ਘੁੰਮ ਕੇ।
ਜੈਸਮੀਨ ਦਿੱਲੀ 'ਚ ਘੁੰਮ ਘੁੰਮ ਕੇ ਥੱਕ ਗਈ ਆ ਤੇ ਇਹਨੇ ਦਿੱਲੀ ਘੁੰਮਣ ਲਈ ਜਿਹੜੀ ਡਰੈਸ ਪਾਈ ਹੋਈ ਆ ਨਾ, ਉਹ ਬਾਹਰਲੀ ਕੰਟਰੀ ਤੋਂ ਡਿਜ਼ਾਈਨ ਕਰਵਾਈ ਆ। ਤੁਸੀਂ ਆਪ ਹੀ ਦੇਖ ਲਓ।
ਛੱਡ ਦੋ ਹਨਾ, ਐਦਾਂ ਲੱਗਦਾ ਵੀ ਕਿਤੇ ਕਹਿ ਲਓ ਵੀ ਕੁੰਭ ਦੇ ਮੇਲੇ 'ਚ ਆਏ ਹੁੰਦੇ ਆ। ਬਹੁਤ ਜ਼ਿਆਦਾ ਰਸ਼ ਹੋਇਆ ਵਾ ਉਰੇ।
ਦੇਖ ਲਓ ਇਹਦੀ ਡਰੈਸ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਟਰੈਕ ਸੂਟ ਨਾਲ ਫਰਾਕ ਕੌਣ ਪਾਉਂਦਾ ਹੁੰਦਾ। ਉਹ ਇਹਨੂੰ ਲੱਗਦਾ ਹੋਣਾ ਕਿ ਮੈਂ ਬਹੁਤ ਸੋਹਣੀ ਲੱਗੀ ਜਾਂਦੀ ਆ। ਉਹ ਨਾਲੇ ਦੁਕਾਨਾਂ ਵਾਲੇ ਵੀ ਸੋਚਦੇ ਹੋਣਗੇ ਬਈ ਇਹ ਬੁੜੀ ਨਾ ਕਿਤੇ ਬਾਹਰਲੇ ਦੇਸ਼ ਤੋਂ ਆਈ ਆ। ਓਏ ਹਾਲੇ ਤੱਕ ਇੰਡੀਆ 'ਚ ਤਾਂ ਇਹ ਡਰੈਸ ਲਾਂਚ ਨਹੀਂ ਹੋਈ।
ਲਹਿੰਗਾ ਬਹੁਤ ਸੋਹਣੇ ਲਹਿੰਗੇ ਆ।
ਉਹ ਵਾਲਾ ਲਹਿੰਗਾ ਕਿੰਨਾ ਸੋਹਣਾ ਪਿੰਕ ਕਲਰ ਵਾਲਾ। ਹਾਂ, ਆ ਜਾਓ।
ਵਾਹ ਜੀ।
ਲੈ, ਇਹ ਲਹਿੰਗਾ ਦੇਖਣ ਲੱਗ ਗਏ। ਦੁਕਾਨ ਵਾਲਾ ਕਹਿੰਦਾ, ਦਿਖਾ ਦੂ ਬਾਊ ਜੀ। ਉਹ ਭਰਾਵਾ, ਇਹ ਬਾਊ ਕੱਲਾ ਦੇਖਣ ਹੀ ਆਉਂਦਾ, ਉਹ ਲੈਂਦਾ ਲੁੰਦਾ ਕੁਛ ਨਹੀਂ। ਉਹ ਨਾਲੇ ਜਿਹੜਾ ਲਹਿੰਗਾ ਜੈਸਮੀਨ ਦੇਖੀ ਜਾਂਦੀ ਆ, ਉਹ ਇਹਨੇ ਹੁਣ ਕੀ ਪਾਉਣਾ? ਉਹ ਇਹੋ ਜਿਹਾ ਲਹਿੰਗਾ ਤਾਂ ਇਹਨੇ ਆਪਦੇ ਵਿਆਹ 'ਚ ਵੀ ਨਹੀਂ ਪਾਇਆ।
ਕਿੰਨੇ ਦਾ? 1800 ਦਾ।
ਵਿਚਾਰੇ 1800 ਰੁਪਇਆ ਰੇਟ ਸੁਣ ਕੇ ਡਰ ਗਏ। ਉਹ ਨਾਲੇ ਜੈਸਮੀਨ, ਇਹ ਦਿੱਲੀ ਦੀ ਮਾਰਕੀਟ ਆ, ਤੇਰੇ ਬਜਟ ਦੀ ਇੱਥੇ ਕੋਈ ਵੀ ਚੀਜ਼ ਨਹੀਂ ਹੋਣੀ। ਉਹ ਯਾਰ, ਇਹਨੂੰ ਪਈ ਹੋਈ ਆ ਰੇੜੀਆਂ ਤੋਂ ਲੈਣ ਦੀ ਆਦਤ। ਓਏ ਹੁਣ ਇਹਨੂੰ 50-60 ਰੁਪਏ ਚ ਕਿਹੜਾ ਰਾਣੀ ਹਾਰ ਦੇ ਦੇਣ ਉਹ।
ਇਹਦਾ ਕੀ ਪ੍ਰਾਈਸ ਹੈ? 100 ਰੁਪਏ ਦਾ। ਇੰਨਾ ਮਹਿੰਗਾ ਕਾਹਨੂੰ?
ਇਹ ਕਿਆ ਚੀਜ਼ ਆ? ਅੱਛਾ, ਜੂੜੇ ਪਿੱਛੇ ਲਾਣੇ ਵਾਲਾ।
ਲੈ, ਇਹਨਾਂ ਨੂੰ 100 ਰੁਪਏ ਚੀਜ਼ ਵੀ ਮਹਿੰਗੀ ਲੱਗੀ ਜਾਂਦੀ ਆ। ਉਹ ਜੈਸਮੀਨ, ਉਹ ਤੇਰੇ ਕੰਮ ਦੀ ਚੀਜ਼ ਤਾਂ ਹੈਗੀ ਨਹੀਂ। ਓਏ ਉਹ ਤਾਂ ਜੂੜੇ ਤੇ ਲਾਉਣ ਲਈ ਆ। ਤੂੰ ਤਾਂ ਵੈਸੇ ਵੀ ਸਾਰਾ ਦਿਨ ਜੁੰਡੇ ਖਿਲਾਰੀ ਰੱਖਦੀ ਆ।
ਪਰਸ ਇੰਨੇ ਕਢਾਈ ਵਾਲੇ ਝੂਮਰਾਂ ਵਾਲੇ ਨਹੀਂ ਕਦੇ ਮੈਂ ਦੇਖੇ ਆਪਣੇ ਉੱਥੇ।
ਆਖੇ ਇੰਨੇ ਪਰਸ ਕਢਾਈ ਝੁੰਮਰ ਵਾਲੇ ਨਹੀਂ ਦੇਖੇ। ਉਹ ਜੇ ਕਿਤੇ ਪਿੰਡੋਂ ਬਾਹਰ ਨਿਕਲਿਆ ਹੋਏਗਾ ਫੇਰ ਹੀ ਦੇਖੇਗਾ। ਉਹ ਯਾਰ, ਇਹਨਾਂ ਦੀ ਗੱਲ ਵੀ ਉਹੀ ਆ ਵੀ ਖੂਹ ਵਾਲੇ ਡੱਡੂ ਵਾਲੀ। ਓਏ ਉਹਨੂੰ ਲੱਗਦਾ ਹੁੰਦਾ ਡੱਡੂ ਨੂੰ ਕਿ ਬਸ ਆਹੀ ਦੁਨੀਆਦਾਰੀ ਆ। ਉਹ ਇਹ ਵਿਚਾਰੇ ਪਿੰਡੋਂ ਪਹਿਲੀ ਵਾਰੀ ਕਿਤੇ ਦਿੱਲੀ ਵਰਗੇ ਸ਼ਹਿਰ ਚ ਆਇਆ ਤੇ ਚੀਜ਼ਾਂ ਨੂੰ ਦੇਖ ਦੇਖ ਕੇ ਹੈਰਾਨ ਹੋਈ ਜਾਂਦੇ ਆ।
ਹਾਂ,
ਭਾਈ ਮੈਨੂੰ ਤਾਂ ਪਹਿਲਾਂ ਜੂਸ ਲੈ ਕੇ ਆਓ, ਮੈਂ ਤਾਂ ਤਾਂ ਜਾਊਂਗੀ।
ਜੂਸ।
ਉਹ ਯਾਰ ਇਹਦੀ ਹਾਲਤ ਦੇਖ ਕੇ ਕੋਈ ਕਹਿ ਦੂਗਾ ਵੀ ਇਹਦਾ ਜਵਾਕ ਹਲੇ 2-3 ਮਹੀਨੇ ਦਾ ਹੀ ਆ। ਉਹ ਨਾ ਕੋਈ ਇਹ ਸੁਰਖੀ ਪਾਊਡਰ ਲਾਵੇ, ਨਾ ਕੋਈ ਇਹ ਮੇਕਅਪ ਕਰੇ, ਨਾ ਹੀ ਇਹ ਕੋਈ ਕੱਪੜੇ ਢੰਗ ਦੇ ਪਾਵੇ। ਉਹ ਯਾਰ ਜਿਵੇਂ ਦੀ ਇਹ ਬੇਬੇ ਬਣ ਕੇ ਰਹਿੰਦੀ ਆ ਨਾ, ਇਹਨੂੰ ਦੇਖ ਕੇ ਤਾਂ ਐਂ ਲੱਗਦਾ ਜਿਵੇਂ 2-4 ਜਵਾਕ ਇਹ ਵਿਆਹੀ ਬੈਠੀ ਆ।
ਜਾਂ ਪਾਣੀ ਮਿਲ ਜਵੇ ਨਲਕੇ ਨੁਲਕੇ ਦਾ, ਨਾਰਮਲ ਪਾਣੀ ਮਿਲ ਜਵੇ ਟੂਟੀ ਦਾ।
ਚੱਲ ਦੇਖਦੇ ਆ। ਉਹ ਉੱਥੇ ਨਾਰਮਲ ਤਾਂ ਗੁਰਦੁਆਰਾ ਸਾਹਿਬ ਚ।
ਉਹ ਨਹੀਂ ਸਵਾਦ ਲੱਗਿਆ ਪਾਣੀ, ਪਤਾ ਨਹੀਂ ਕਾਹਤੇ।
ਲੋਕੀ ਫਿਲਟਰ ਵਾਲਾ ਪਾਣੀ ਭਾਲਦੇ ਆ ਤੇ ਇਹ ਮੈਡਮ ਨੂੰ ਨਲਕੇ ਦਾ ਪਾਣੀ ਚਾਹੀਦਾ। ਉਹ ਜੈਸਮੀਨ, ਜਿਹੋ ਜਿਹਾ ਵੀ ਮਿਲਦਾ ਪੀਲਾ ਪਾਣੀ, ਹੁਣ ਤੇਰੇ ਲਈ ਸਪੈਸ਼ਲ ਸੰਨੀ ਦਿਓਲ ਨੂੰ ਭੇਜੀਏ ਨਲਕਾ ਕੱਢਣ।
ਸ਼ੇਰਵਾਨੀਆਂ ਕਿਆ ਸੋਹਣੀਆਂ ਸੋਹਣੀਆਂ। 1950 ਦੀ, 1350। ਬਿਲਕੁਲ ਬਹੁਤ ਸੋਹਣੀਆਂ ਹਨਾ। ਤੇ
ਉਹ ਭਰਾਵਾ ਤੂੰ ਰਹਿਣ ਦੇ ਸ਼ੇਰਵਾਨੀਆਂ ਦੇਖਣ ਨੂੰ, ਓਏ ਤੂੰ ਜਵਾਕਾਂ ਨੂੰ ਕਿੱਥੇ ਲੈ ਕੇ ਦੇ ਦੇਂਗਾ? ਓਏ ਇੰਨੀ ਮਹਿੰਗੀ ਤਾਂ ਤੂੰ ਆਪਦੇ ਵਿਆਹ 'ਚ ਵੀ ਨਹੀਂ ਪਾਈ ਹੋਣੀ।
ਕਿੰਨੇ ਦਾ? ਕਿੰਨੇ ਦਾ ਵੀਰੇ?
7000 ਦਾ।
7 ਦਾ। ਅੱਛਾ, 7 ਦਾ ਵੀ ਜ਼ਿਆਦਾ ਏ ਹੈ, ਬੜਾ ਮਹਿੰਗਾ। ਕਹਿੰਦੇ ਦਿੱਲੀ ਸਸਤੀ ਆ, ਦਿੱਲੀ ਦਾ ਮੱਲਾ ਤਾਂ ਪੰਜਾਬ ਨਾਲੋਂ ਵੀ ਜ਼ਿਆਦਾ ਮਹਿੰਗੀ ਆ।
7000 ਦਾ ਸੂਟ, ਉਹ ਲੱਗਦਾ ਦੁਕਾਨਾਂ ਵਾਲੇ ਜੈਸਮੀਨ ਨੂੰ ਟੈਗ ਦਵਾਉਣਗੇ। ਉਹ ਵਿਚਾਰੀ ਪਾਉਂਦੀ ਆ 300-400 ਵਾਲੇ ਸੂਟ ਹੈ। ਉਹ ਨਾਲੇ ਕਹਿੰਦਾ ਪਿਆ ਦਿੱਲੀ ਤਾਂ ਪੰਜਾਬ ਨਾਲੋਂ ਵੀ ਮਹਿੰਗੀ ਆ। ਉਹ ਨਾਲੇ ਤੈਨੂੰ ਕਿਹਾ ਕਿਹੜੇ ਕੰਜਰ ਨੇ ਵੀ ਦਿੱਲੀ ਸਸਤੀ ਆ। ਔਰ ਨਾਲੇ ਮੈਂ ਤੁਹਾਡੇ ਸਾਰਿਆਂ ਦੀ ਜਾਣਕਾਰੀ ਲਈ ਦੱਸ ਦਵਾਂ, ਇਹਨਾਂ ਤਰ੍ਹਾਂ ਤੁਸੀਂ ਵੀ ਕਿਤੇ ਦਿੱਲੀ ਨਾ ਭਟਕਦੇ ਰਹੋ। ਉਹ ਯਾਰ ਸਸਤੀ ਬਸ ਉੱਥੇ ਉਹੀ ਚੀਜ਼ ਮਿਲਦੀ ਹੈ ਜਿਹੜੀ ਕਿਤੇ ਇਕੱਠੀ ਲਿਆ ਕੇ ਵੇਚਣੀ ਹੋਵੇ ਜਿਹਨੇ। ਜੇ ਬੰਦਾ ਆਪਦੇ ਪਾਉਣ ਲਈ ਕੱਪੜੇ ਲਊਗਾ ਤਾਂ ਉਹਨੂੰ ਡਬਲ ਰੇਟ ਹੀ ਲੱਗੂਗਾ ਪੰਜਾਬ ਨਾਲੋਂ।
ਤੂੰ ਜੋ ਮਰਜੀ। ਉਧਰ ਲੱਡੂ ਸਾਡਾ ਭਾਈ, ਤੇ ਅੱਜ ਹੁਣ ਆਉਂਦੇ ਆਉਂਦੇ ਲੱਡੂ ਸਾਰੇ ਰਸਤੇ ਭਾਈ ਸਾਂਭਿਆ ਮੈਂ।
ਹਾਂ ਦਿਖੀ ਜਾਂਦਾ ਤੂੰ ਸਾਂਭਿਆ। ਉਹ ਵਿਚਾਰੀ ਬੇਬੇ ਕਿਵੇਂ ਲਮਕਾ ਲਮਕਾ ਕੇ ਲਈ ਆਉਂਦੀ ਆ, ਉੱਤੋਂ ਜੈਸਮੀਨ ਅੱਗੇ ਅੱਗੇ ਫਿਰਦੀ ਆ ਪ੍ਰਧਾਨ ਬਣੀ। ਉਹ ਬੰਦਾ ਪੁੱਛਣ ਵਾਲਾ ਹੋਵੇ, ਇਹ ਵਿਚਾਰੀ ਮਾਤਾ ਤੁਹਾਡੀ ਨੌਕਰਾਣੀ ਥੋੜੀ ਆ, ਉਹ ਕਦੇ ਆਪ ਵੀ ਚੱਕ ਲਿਆ ਕਰੋ ਜਵਾਕ ਨੂੰ। ਬਸ ਜਵਾਕ ਜੰਮ ਕੇ ਵਿਚਾਰੀ ਮਾਤਾ ਦੇ ਹਵਾਲੇ ਕਰਤਾ।
500।
ਕਿੰਨੇ ਦਾ?
950 ਦਾ ਸਸਤਾ ਹੀ ਆ, ਦਵਾ ਦੋ। ਜਦ ਜਮੀ ਮੂੰਹ ਚ ਆਵਾਜ਼ ਹੀ ਨਹੀਂ।
ਨਹੀਂ ਯਾਰ, ਰੇਟ ਮੈਂ ਕਹਿੰਦਾ ਮੰਮੀ ਆਪਣੇ ਨਾਲੋਂ ਜ਼ਿਆਦਾ ਇੱਧਰ ਸੂਟਾਂ ਸਾਟਾਂ ਦੇ ਹਨਾ।
ਗੱਲ ਕਮਾ।
ਨਹੀਂ ਗੱਲ ਨਹੀਂ ਕਮਾਈ ਪੁੱਤ।
ਇਹਦਾ ਸਾਲਾ ਵੀ ਟੀਚਰਾਂ ਕਰਦਾ, ਕਹਿੰਦਾ ਗੱਲ ਘੁਮਾਤੀ। ਉੱਤੋਂ ਜੈਸਮੀਨ ਦਾ ਸੂਟ ਦਾ ਰੇਟ ਸੁਣ ਕੇ ਖੰਘ ਲੱਗ ਗਈ ਆ। ਉਹ ਯਾਰ ਇਹਨਾਂ ਨੂੰ 1 ਘੰਟਾ ਹੋ ਗਿਆ ਪੂਰੀ ਮਾਰਕੀਟ ਘੁੰਮਦਿਆਂ ਨੂੰ ਤੇ ਖਰੀਦੀ ਇਹਨਾਂ ਨੇ 1 ਰੁਪਏ ਦੀ ਚੀਜ਼ ਵੀ ਨਹੀਂ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਕੋਲ ਜ਼ਮੀਨ ਵੀ ਆ ਹੈ ਤੇ ਇਹਨਾਂ ਨੂੰ YouTube ਤੋਂ ਵਧੀਆ ਕਮਾਈ ਹੋਈ ਜਾਂਦੀ ਆ, ਤੇ ਮਰੂ ਮਰੂ ਪਤਾ ਨਹੀਂ ਕਿਉਂ ਕਰਦੇ ਰਹਿੰਦੇ ਆ।
ਯਾਰ ਲਾਈਟ ਘੱਟ ਆ ਵੀਰੇ ਤੇਰੀ ਯਾਰ। ਹੈਂ, ਲਾਈਟ ਹੌਲੀ ਬਲਦੀ ਆ, ਘੱਟ ਆ।
ਜੀ ਮੈਨੂੰ ਦਵਾਣੀ ਆ।
ਖੜ ਜਾ ਇੱਕ ਮਿੰਟ ਯਾਰ, ਮੈਨੂੰ ਲਾਈਟ ਬਾਲਣ ਦੇ। ਹੁਣ ਦੱਸ ਕਿਆ ਲੈਣਾ ਭਾਈ?
ਉਹ ਭਰਾਵਾ, ਬਾਲਣੀ ਨਹੀਂ, ਲਾਈਟ ਜਗਾਉਣੀ ਹੁੰਦੀ ਆ। ਬਾਲਣੀ ਉਹਨੂੰ ਕਹਿੰਦੇ ਜਿਵੇਂ ਕਿ ਅੱਗ ਬਾਲਣੀ। ਉੱਤੋਂ ਉਹਨੂੰ ਕਹਿੰਦਾ ਪਿਆ ਤੇਰੀ ਨਾ ਲਾਈਟ ਘੱਟ ਆ। ਉਹ ਲੈਣਾ ਕਰਨਾ ਤੂੰ ਇੱਥੋਂ ਕੁਛ ਹੈਗਾ ਨਹੀਂ, ਹੁਣ ਤੇਰੇ ਪਿੱਛੋਂ ਵੱਡੀਆਂ ਮਰਕਰੀਆਂ ਨਾ ਲਵਾ ਦੇ।
ਆਹ ਠੀਕ ਆ ਵੈਸੇ ਮੰਮੀ, ਪਰ ਮੈਂ ਕਹਿੰਦਾ ਛੋਟੀ ਨਹੀਂ, ਪੂਰੀ ਪੂਰੀ ਜੀ ਉਹ ਆ।
ਪੂਰੀ ਹੋ, ਹਾਂ, ਹੈ ਨਹੀਂ ਨੰਬਰ ਬੜਾ।
ਉਹ ਭਰਾਵਾ, ਪੂਰੀ ਪੂਰੀ ਲੈਣੀ ਹੁੰਦੀ ਆ। ਉਹ ਨਾਲੇ ਬੇਬੇ ਤੇ ਬੁਢਾਪਾ ਆ ਗਿਆ, ਹੁਣ ਕਿਹੜਾ ਬੇਬੇ ਦਾ ਪੈਰ ਵਧਣਾ।
इससे मिल गया फिर तो ले लेंगे, नहीं तेरे से यही ले जाएंगे।
ले लेंगे फिर।
ठीक है।
ना मिलिया बड़ा नंबर वहां से और पासे से।
ਹਾਂ, ਇਹਨੂੰ ਸਮਝ ਨਹੀਂ ਲੱਗਦੀ ਮਾੜੀ, ਪੰਜਾਬੀ ਨਹੀਂ ਮੰਮੀ ਸਮਝਦੇ ਇਹ।
ऐसे बोलते हैं।
ਹਾਂ, ਹਿੰਦੀ ਤਾਂ ਜਿਵੇਂ ਤੂੰ ਉਹਨੂੰ ਬਹੁਤ ਵਧੀਆ ਸਮਝਾਤੀ ਆ। ਮਾਤਾ ਕਹਿੰਦੀ ਵੱਡਾ ਨੰਬਰ ਮਿਲ ਗਿਆ ਨਾ ਕਹੀਂ ਹੋਰ ਪਾਸੇ ਸੇ।
ਲੈ।
ਮੇਰਾ ਨਾ ਦਿਲ ਕਰਦਾ ਹੈ, ਨਾ ਦਿਲ ਕਰਦਾ ਹੈ।
ਲੈ।
ਉਹ ਦੇਖ ਲੈ ਕੁੱਤਾ।
ਕਿਆ ਕਹਿੰਦਾ?
ਨਾ ਦਿਲ ਕਰਦਾ ਹੈ, ਨਾ ਦਿਲ ਕਰਦਾ ਹੈ।
ਕਿਆ ਕਹਿੰਦੀ ਦੀਦੀ?
ਮੇਰਾ ਬਹੁਤ ਦਿਲ ਕਰਦਾ ਹੈ।
ਉਹ ਇਹਦਾ ਭਰਾ ਵੀ ਇਹਦੀਆਂ ਨਕਲਾਂ ਲਾਈ ਜਾਂਦਾ, ਉਹਨੂੰ ਪਤਾ ਵੀ ਮੇਰੀ ਭੈਣ ਡਰਾਮੇਬਾਜ਼ ਆ। ਉੱਤੋਂ ਜੈਸਮੀਨ ਕਹਿੰਦੀ ਮੇਰਾ ਬਹੁਤ ਜੀ ਕਰਦਾ ਸਾੜੀ ਪਾਉਣ ਨੂੰ। ਉਹ ਜੈਸਮੀਨ, ਰਹਿਣ ਦੇ ਤੂੰ ਸਾੜੀ ਪਾਉਣ ਨੂੰ, ਇੱਕ ਤਾਂ ਤੂੰ ਆਪਦਾ ਹੁਲੀਆ ਉਹੋ ਜਿਹਾ ਬਣਾਈ ਰੱਖਦੀ ਆ, ਜਮਾਂ ਭਈਆ ਰਾਣੀ ਲੱਗੇਗੀ।
ਆਉਂਦੇ ਆਉਂਦੇ ਸਾਡੇ ਰੂਮ ਵਾਲੀ ਸਾਈਡ ਨੂੰ ਹੈਗਾ ਤਾਂ ਜੀ ਜਾਮ ਲੱਗਿਆ ਹੋਇਆ, ਉਹਨੇ ਸਾਨੂੰ ਇੱਥੇ ਹਨੂਮਾਨ ਮੰਦਿਰ ਕੋਲ ਲਾਤਾ ਵੀਰ ਨੇ। ਉਹ
ਉਹ ਭਰਾਵਾ, ਹਲੂਮਾਨ ਨਹੀਂ ਹਨੂਮਾਨ ਹੁੰਦਾ। ਉਹ ਜੇ ਹਨੂਮਾਨ ਜੀ ਤੱਕ ਇਹ ਗੱਲ ਪਹੁੰਚ ਗਈ ਨਾ ਵੀ ਤੂੰ ਉਹਨਾਂ ਦਾ ਨਾਮ ਬਦਲਤਾ, ਤੇ ਉਹਨਾਂ ਨੇ ਉਹ ਤੂੰਬਾ ਆ ਨਾ ਤੇਰੀ ਵੱਖੀ 'ਚ ਹੀ ਮਾਰਨਾ।
ਬਾਕੀ ਹੁਣ ਕੱਲ੍ਹ ਨੂੰ ਕਰਾਂਗੇ ਫਿਰ ਸ਼ਾਪਿੰਗ। ਸ਼ਾਪਿੰਗ ਵਾਸਤੇ ਅਸੀਂ ਇੱਕ ਦਿਨ ਪੂਰਾ ਰੱਖਿਆ ਹੋਇਆ ਜੀ ਫ੍ਰੀ, ਇੱਕ ਦਿਨ ਪੂਰਾ ਫ੍ਰੀ ਆ ਸਾਡੇ ਕੋਲ ਸ਼ਾਪਿੰਗ ਵਾਸਤੇ।
ਕਹਿੰਦਾ ਸ਼ਾਪਿੰਗ ਲਈ ਅਸੀਂ ਇੱਕ ਦਿਨ ਪੂਰਾ ਫ੍ਰੀ ਰੱਖਿਆ। ਬੜੀ ਤੂੰ ਇੱਥੇ ਲੱਖਾਂ ਦੀ ਸ਼ਾਪਿੰਗ ਕਰਨੀ ਹੁੰਦੀ ਆ। ਉਹ ਜਿਵੇਂ ਅੱਜ ਭਕਾਈ ਕਰ ਲਈ ਆ, ਉਵੇਂ ਕੱਲ੍ਹ ਕਰ ਲਓਗੇ। ਚਲੋ ਛੱਡੋ ਯਾਰ ਹੁਣ ਇਹਨਾਂ ਨੂੰ, ਤੇ ਹੁਣ ਆਪਾਂ ਗੱਲ ਕਰਦੇ ਆ ਮਿਸ kaalo ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਸਤਿ ਸ੍ਰੀ ਅਕਾਲ ਮਿਸ kaalo, I hope ਅਸੀਂ ਵਧੀਆ, I hope ਤੂੰ ਵੀ ਵਧੀਆ ਹੋਏਂਗੀ।
ਹਾਂਜੀ, ਤੇ ਆਪਾਂ ਨਾ ਦੀਦੀ ਦੀ ਸ਼ਾਪ ਤੇ ਚੱਲੇ ਆ ਤੇ ਉਹਨਾਂ ਨੇ ਨਾ ਨਿਊ ਸਟਾਕ ਲੈ ਕੇ ਆਂਦਾਗਾ ਗਰਮੀ ਵਾਲਾ, ਹਨਾ। ਗਰਮੀ ਵਾਲਾ ਤਾਂ ਪਏ ਸੀ ਉਹਨਾਂ ਨੇ।
ਗਰਮੀਆਂ ਨਹੀਂ, ਸਰਦੀਆਂ ਵਾਲਾ ਲੈ ਕੇ, ਸਰਦੀਆਂ ਵਾਲਾ ਲੈ ਕੇ ਆਉਂਦਾ।
ਸਰਦੀ ਵਾਲਾ।
ਤੂੰ ਗਰਮੀਆਂ ਵਾਲਾ।
ਲੱਗਦਾ kaalo ਦੇ ਦਿਮਾਗ ਨੂੰ ਗਰਮੀ ਚੜ੍ਹੀ ਪਈ ਆ। ਉਹ ਨਾਲੇ ਇਹ ਕਰੂਗੀ ਪ੍ਰਮੋਸ਼ਨਾਂ, ਹਲੇ ਤੱਕ ਇਹਨੂੰ ਇਹ ਨਹੀਂ ਪਤਾ ਉਹਨੇ ਗਰਮੀ ਦਾ ਸਟਾਕ ਲਿਆਂਦਾ ਕਿ ਸਰਦੀ ਦਾ।
ਲੈ ਪਾਕਿਸਤਾਨੀ ਸੂਟ ਵਾਲਾ ਗਾਣਾ ਲੱਗ ਜਾ ਕਰੂ।
ਲੈ, ਮੁੰਡੇ ਨੇ ਤਾਂ ਬਸ ਇੰਨਾ ਕਿਹਾ ਵੀ ਜਿਹੜਾ ਸੂਟ ਲਿਆ ਉਸ ਤੇ ਪਾਕਿਸਤਾਨੀ ਸੂਟ ਵਾਲਾ ਗਾਣਾ ਲੱਗ ਜਾ ਕਰੂ, ਤੇ ਇਸ 'ਚ ਐਵੇਂ ਬੁੱਥਾ ਬਣਾਉਣ ਵਾਲੀ ਕੀ ਗੱਲ ਸੀ?
ਮੈਂ ਪਾਕਿਸਤਾਨੀ ਸੂਟ ਵਾਲਾ ਗਾਣਾ ਲੱਗ।
ਪਸੰਦ ਆਉਂਦੀ ਆ।
ਸਾਨੂੰ ਤਾਂ ਜਿਹੜੀ ਪੈਂਟ ਦੇ ਦੀ ਓਕੇ ਆ ਬਸ ਹੁਣ।
ਫਿਰ ਤੁਸੀਂ ਮੁੰਡੇ ਹੋ ਨਾ, ਅਸੀਂ ਕੁੜੀਆਂ।
ਤੁਸੀਂ ਫਿਰ ਮੁੰਡੇ ਹੋ, ਅਸੀਂ ਕੁੜੀਆਂ। ਔਰ ਤੂੰ ਕਿਹੜੇ ਪਾਸੋਂ ਕੁੜੀ ਲੱਗਦੀ ਆ? ਦੇਖਣ 'ਚ ਤਾਂ ਚੁੜੇਲਾਂ ਦੀ ਪ੍ਰਧਾਨ ਲੱਗਦੀ ਆ।
ਲਾਇਆ।
ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਮੈਂ ਗੱਤਣਾ ਬੰਦਾ ਚੜਾ ਦੇ ਮਾਈ। ਅੱਜ ਤੇ ਕਰਵਾ ਲੱਗੇ ਨਾ।
ਉਹ ਚੱਲ ਯਾਰ, ਰੰਗ ਰੂਪ ਤਾਂ ਰੱਬ ਦੀ ਦੇਣ ਆ। ਉਹ ਬੰਦਾ ਲੀੜਾ ਕੱਪੜਾ ਤਾਂ ਆਪਦੀ ਸ਼ਕਲ ਦੇ ਹਿਸਾਬ ਨਾਲ ਪਾ ਲੇ। ਹੁਣ ਸੂਟ ਦੇਖ ਲਓ ਕਿਵੇਂ ਸ਼ਾਈਨ ਵਾਲਾ ਲਈ ਜਾਂਦੀ ਆ। ਓਏ ਆਪਦੇ ਰੰਗ ਵੱਲ ਤਾਂ ਦੇਖ ਲੈ ਪਹਿਲਾਂ। ਉਹ ਨਾਲੇ ਉੱਤੋਂ ਇੰਨਾ ਖੁੱਲਾ, ਐਂ ਲੱਗਦਾ ਜਿਵੇਂ ਝੋਲੇ 'ਚ ਪੰਪ ਪਾਇਆ ਹੋਵੇ।
ਅੱਜ ਆਪਾਂ ਆਏ ਸੀ ਰਾਮਪੁਰੇ ਓਰੀਐਂਟ ਸਲੂਨ ਵਿੱਚ ਤੇ ਅੱਜ ਆਪਾਂ ਕਰਾਉਣੇ ਸੀ ਨੇਲ, ਤੇ ਆਪਣੇ ਨੇਲ ਹਜੇ ਸ਼ੁਰੂ ਹੋਏ ਆ ਤੇ ਦਿਖਾ
ਉਹ ਯਾਰ ਊਂ ਕਹਿੰਦੇ ਰਹਿੰਦੇ ਅਸੀਂ ਗਰੀਬ ਆ, ਗਰੀਬ ਆ, ਹੈ ਕਦੇ ਇਹ ਵਾਲ ਜੇ ਸਿੱਧੇ ਕਰਾਉਣ ਲੱਗ ਜੂ, ਕਦੇ ਨਹੁੰ ਜੇ ਨਵੇਂ ਲਵਾਉਣ ਲੱਗ ਜੂ। ਵੀ ਇਹ ਕਰਨ ਲਈ ਇਹਨਾਂ ਕੋਲ ਪੈਸਾ ਕਿੱਥੋਂ ਆ ਜਾਂਦਾ?
ਸੀਗੀ ਦੀਦੀ ਕਹਿ ਰਹੇ ਸੀ ਸਾਡੇ ਕੋਲ ਆਓ ਹਨਾ, ਤੇ ਚਲੋ ਅੱਜ ਆਪਣਾ ਟਾਈਮ ਲੱਗਿਆ ਤਾਂ ਅੱਜ ਆਪਾਂ ਆ ਗਏ।
ਕਹਿੰਦੇ ਅੱਜ ਆਪਣਾ ਟਾਈਮ ਲੱਗਿਆ ਤੇ ਅੱਜ ਆਪਾਂ ਆ ਗਏ। ਨਹੀਂ ਬੜੀਆਂ ਤੂੰ ਇੱਥੇ ਦਿਨ ਰਾਤ ਸ਼ਿਫਟਾਂ ਲਾਉਣੀ ਨਾ, ਜਿਹੜਾ ਤੇਰਾ ਟਾਈਮ ਨਹੀਂ ਲੱਗਦਾ। ਉਹ ਸਾਰਾ ਦਿਨ ਅਵਾਰਾਗਰਦੀ ਤੇ ਰਹਿੰਦੀ ਹੈ ਮੋਟਰਸਾਈਕਲ ਤੇ, ਉਹ ਝੁਰਲੂਏ ਨਾਲ।
ਬਸ ਦੇਖਣੀ ਨੇ ਉਹਦੀ ਚੈੱਕ ਕਰੋ ਕਿਵੇਂ ਲੱਗਿਆ।
ਸਹੀ ਹੈ, ਥੱਲੇ ਕਰਕੇ ਕਰ।
ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਸਾਰਿਆਂ ਨੇ ਕਿਵੇਂ ਲੱਗੇ ਨੇਲ।
ਉਹ ਯਾਰ ਇਹਦੇ ਹੱਥ ਕਿਵੇਂ ਚੁੜੇਲਾਂ ਵਰਗੇ ਆ, ਇੰਨੇ ਕਾਲੇ। ਉਹ ਸੱਚੀ ਯਾਰ, ਜੇ ਕਿਸੇ ਨੂੰ ਪਿੱਛੋਂ ਜੱਫੀ ਪਾ ਲਵੇ ਨਾ ਤਾਂ ਬੰਦਾ ਤੇ ਇਹਦੇ ਹੱਥ ਦੇਖ ਕੇ ਹੀ ਮਰ ਜੇ।
ਮੈਂ ਕਿਹਾ ਠੰਡੇ ਪਾਣੀ ਨਾਲ ਕਰਦੇ, ਠੰਡ ਬਹੁਤ ਆ।
ਦੇਖ ਲੋ ਕਿਵੇਂ ਲਿਟੀ ਪਈ ਆ। ਉਹ ਯਾਰ ਮੈਂ ਇਹਦੇ ਘਰਦਿਆਂ ਤੇ ਹੈਰਾਨ ਆ ਵੀ ਆਪਦੀ ਕੁੜੀ ਨੂੰ ਐਵੇਂ ਕਿਸੇ ਲੱਲੂ ਪੰਜੋਈ ਨਾਲ ਨਾ ਜਿੱਥੇ ਕਿੱਥੇ ਤੋਰੀ ਰੱਖਦੇ ਆ। ਉੱਤੋਂ ਸਲੂਨ ਵਾਲਿਆਂ ਨੂੰ ਦੇਖ ਲਓ, ਤੌਲੀਆ ਵੀ ਨਾ kaalo ਦੇ ਰੰਗ ਨਾਲ ਦਾ ਹੀ ਦੇਤਾ।
ਮੰਮੀ ਨੇ ਤਾਂ ਘੱਟ ਕਰਤੀ ਮੰਮੀ।
ਨੂੰ ਚਮਚਾ ਤਾਂ ਲਾ ਲਾ। ਮੈਂ ਗਈ।
ਦੇ ਦੇ ਇਹਨੂੰ, ਇਹਨੂੰ ਦੇ ਦੇ।
ਨਹੀਂ, ਆਪਦੇ ਹੱਥ ਆਪ ਚੱਕਣੀ ਆ।
ਓਏ ਭਰਾਵਾ ਛੱਡ ਦੇ ਆ, ਚੱਕ ਲੈ।
ਆਪਣੇ ਹੱਥ ਆਪ ਚੱਕਣੀ ਆ ਬਈ।
ਚੱਲ ਤੂੰ ਵੀ ਚੱਕ ਲੈ।
ਆ ਇਹਨਾਂ ਦੇ ਜਵਾਈਆਂ ਨੂੰ ਦੇਖ ਲਓ, ਦਿਹਾੜੀਆਂ ਤੋਂ ਬਚਣ ਦੇ ਮਾਰੇ ਇੱਥੇ ਹੀ ਡੇਰਾ ਲਾ ਕੇ ਬਹਿ ਗਿਆ। ਉਹ ਵਧੀਆ ਸਵੇਰੇ ਸ਼ਾਮ ਰੋਟੀ ਮਿਲਦੀ ਆ, ਕੋਈ ਕੰਮ ਨਹੀਂ ਧੰਦਾ ਨਹੀਂ ਇਹਨਾਂ ਨੂੰ ਹੈ। ਉਹ ਯਾਰ ਇਹਨਾਂ ਅੱਗੇ ਤਾਂ ਕਹਾਵਤ ਵੀ ਨਾ ਫਿੱਕੀ ਪੈ ਗਈ ਆ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ।
ਇੱਕ ਚਮਚਾ।
ਇਹਨਾਂ ਨੂੰ ਕਰਦੇ ਇੰਜੋਏ ਤੇ ਆਪਾਂ ਮਿਲਦੇ ਨੈਕਸਟ ਬਲੌਗ ਚ। ਉਹਨਾਂ ਟਾਈਮ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਏ ਸਾਰਿਆਂ ਨੂੰ, ਲਵ you ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਬਸ ਬਸ ਬਸ।
ਉਹ kaalo ਆਪਦੇ ਜੂਠੇ ਚਮਚੇ ਨਾਲ ਉਹਨੂੰ ਮੈਗੀ ਖਵਾਉਣ ਲੱਗੀ। ਉਹ ਕਹਿੰਦਾ ਨਹੀਂ ਨਹੀਂ ਬਸ ਬਸ, ਉਹਨੇ ਖਾਧੀ ਨਹੀਂ। ਉਹ ਪਤੰਦਰਾ ਜੇ ਉਹਨੂੰ ਘਰ ਵਾਲੀ ਮੰਨਦਾ ਤੇ ਉਹਦੇ ਜੂਠੀ ਮੈਗੀ ਨਹੀਂ ਖਾ ਸਕਦਾ ਹੈ? ਤੇ ਉਹ ਵੀ ਵਿਚਾਰਾ ਕੀ ਕਰੇ, ਉਹਨੂੰ ਵੀ ਪਤਾ ਜੇ kaalo ਦਾ ਜੂਠਾ ਖਾ ਲਿਆ ਤਾਂ ਬਾਅਦ ਚ ਤਿਆਬ ਨਾਲ ਕੁਰਲੀਆਂ ਕਰਨੀਆਂ ਪੈਣਗੀਆਂ।